ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਸਭ ਦਾ ਸਵਾਗਤ ਹੈ ਸੰਧੂ ਕਲਚਰਲ ਬੁਟੀਕ ਤੇ ਤੇ Harmeet Arshdeep ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਲਹਿੰਗੇ ਦਿਖਾਵਾਂਗੇ। ਜੇ ਕਿਸੇ ਨੇ ਵੀ ਉਦਾਂ ਦੇ ਲਹਿੰਗੇ ਰੈਡੀ ਕਰਵਾਉਣੇ ਹੋਣਗੇ ਆਪਣੇ, ਤੁਸੀਂ ਕਿਸੇ ਵੀ ਕਲਰ ਤੇ ਸਾਨੂੰ ਜਿਹੜਾ ਕਿ ਆਰਡਰ ਦੇ ਸਕਦੇ ਆ। ਤੇ ਬਾਕੀ ਜੇ ਕਿਸੇ ਨੇ ਸਾਡੇ ਕੋਲੋਂ ਰੈਂਟ ਤੇ ਲੈਣੇ ਹੋਣ ਤੇ ਤੁਸੀਂ ਤਾਂ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਤੇ ਸੇਮ ਹੀ ਤੁਹਾਨੂੰ ਆਪਾਂ ਜੁਐਲਰੀ ਵੀ ਉਹਦੇ ਨਾਲ ਪ੍ਰੋਵਾਈਡ ਕਰਾਂਗੇ। ਲਾਈਕ ਕਿਸੇ ਨੇ ਆਪਣੇ ਹਨਾ ਜਾਗੋ ਵਗੈਰਾ ਦੇ ਲਈ ਥੀਮ ਬਣਾਉਣਾ ਹੋਵੇ, ਤੁਸੀਂ ਉਹ ਵੀ ਸਾਡੇ ਕੋਲੇ ਆ ਸਕਦੇ ਆ। ਹੁਣ ਮੈਂ ਤੁਹਾਨੂੰ ਪਹਿਲਾ ਲਹਿੰਗਾ ਸ਼ੋਅ ਕਰੂੰਗੀ। ਬਹੁਤ ਸੋਹਣਾ ਫੁਲਕਾਰੀ ਦੇ ਵਿੱਚ ਆਪਾਂ ਜਿਹੜਾ ਲਹਿੰਗਾ ਰੈਡੀ ਕੀਤਾ ਹੋਇਆ ਆ। ਆਹ ਤੁਸੀਂ ਚੈੱਕ ਕਰੋ, ਇਹ ਆਪਾਂ ਪੂਰਾ ਉਹਦੇ ਨਾਲ ਜਿਹੜੀ ਆ ਸਕਰਟ ਰੈਡੀ ਕੀਤੀ ਹੋਈ ਆ, ਘੱਗਰਾ ਰੈਡੀ ਕੀਤਾ ਆ ਚੋਣਾਂ ਵਾਲਾ। ਆ ਦੇਖ ਸਕਦੇ ਆ ਤੁਸੀਂ, ਬਹੁਤ ਸੋਹਣਾ ਇਹਦਾ ਫਲੇਅਰ ਐ, ਪੂਰਾ ਖੁੱਲਾ ਡੁੱਲਾ ਫਲੇਅਰ ਬਣਿਆ ਹੋਇਆ ਹੈ ਇਹਦਾ, ਠੀਕ ਆ। ਆਹ ਤੁਸੀਂ ਉੱਪਰ ਇਹਦੀਆਂ ਚੋਣਾਂ ਚੈੱਕ ਕਰ ਸਕਦੇ ਜੇ, ਕਿੰਨੀਆਂ ਜ਼ਿਆਦੀਆਂ ਚੋਣਾਂ ਪਈਆਂ ਹੋਈਆਂ ਨੇ। ਤੇ ਇਹਦੀ ਤੁਸੀਂ ਲੇਸ ਵੀ ਚੈੱਕ ਕਰ ਸਕਦੇ ਆ, ਬਹੁਤ ਹੀ ਪਿਆਰੀ ਜਿਹੜੀ ਇਹਦੇ ਨਾਲ ਆਪਾਂ ਕੰਟਰਾਸਟ ਕਰਕੇ ਲੇਸ ਲਾਈ ਹੋਈ ਆ। ਪਿੰਕ ਸ਼ੇਡ ਦੀ ਜਿਹੜੀ ਆ ਉਹ ਲੇਸ ਲੱਗੀ ਆ। ਜਿੱਦਾਂ ਤੁਸੀਂ ਚੈੱਕ ਕੀਤਾ ਵਾ ਕਿ ਲਹਿੰਗੇ ਦਾ ਫਲੇਅਰ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਤੁਸੀਂ ਇਹਦੀਆਂ ਚੋਣਾਂ ਵੀ ਚੈੱਕ ਕਰੋ, ਬਹੁਤ ਸੋਹਣੀਆਂ ਪਈਆਂ ਹੋਈਆਂ, ਠੀਕ ਹੈ ਜੀ। ਬਾਕੀ ਇਹਦੇ ਤੁਸੀਂ ਨੀਚੇ ਦੇਖ ਸਕਦੇ ਆ, ਬਹੁਤ ਸੋਹਣੀ ਕੰਟਰਾਸਟ ਕਰਕੇ ਆਪਾਂ ਲੇਸ ਦਿੱਤੀ ਹੋਈ ਆ ਪਿੰਕ ਸ਼ੇਡ ਦੀ। ਹੁਣ ਮੈਂ ਤੁਹਾਨੂੰ ਇਹਦੇ ਨਾਲ ਜਿਹੜਾ ਆ ਇਹਦੀ ਸ਼ਰਟ ਵੀ ਸ਼ੋਅ ਕਰਾਵਾਂਗੀ। ਬਹੁਤ ਪਿਆਰੀ ਸ਼ਰਟ ਬਣੀ ਹੋਈ ਆ, ਫੁਲਕਾਰੀ ਟਾਂਕੇ ਦੇ ਵਿੱਚ ਜਿਹੜਾ ਆਪਾਂ ਮਸ਼ੀਨ ਦੇ ਨਾਲ ਸ਼ਰਟ ਬਣਾਈ ਹੋਈ ਆ। ਆ ਤੁਸੀਂ ਸ਼ਰਟ ਚੈੱਕ ਕਰੋ ਜੀ। ਆ ਦੇਖੋ ਕਿੰਨਾ ਸੋਹਣਾ ਸ਼ਰਟ ਤੇ ਵਰਕ ਕੀਤਾ ਗਿਆ, ਪੂਰਾ ਕਲਰਫੁਲ ਜਿਹੜਾ ਸ਼ਰਟ ਦਾ ਪੈਟਰਨ ਆਪਾਂ ਰੈਡੀ ਕੀਤਾ ਆ, ਠੀਕ ਆ। ਵਿੱਚ ਜਿਹੜੇ ਇਹਦੇ ਥ੍ਰੈਡ ਯੂਜ਼ ਕੀਤੇ ਹੋਏ ਆ, ਇਹ ਜਿਹੜਾ ਆਪਾਂ ਮਸ਼ੀਨ ਦੇ ਨਾਲ ਬਣਾਇਆ ਹੋਇਆ ਫੁਲਕਾਰੀ ਟਾਂਕੇ ਦੇ ਵਿੱਚ, ਠੀਕ ਹੈ ਜੀ। ਆਹ ਇਹਦੀਆਂ ਆਰਮਸ ਤੇ ਵਰਕ ਆ, ਤੁਸੀਂ ਆਹ ਵੀ ਚੈੱਕ ਕਰ ਸਕਦੇ ਆ। ਆਹ ਦੇਖੋ ਜੀ, ਬਹੁਤ ਸੋਹਣੀ ਜਿਹੜੀ ਆਪਾਂ ਸ਼ਰਟ ਰੈਡੀ ਕੀਤੀ ਹੋਈ ਆ। ਇਹ ਆਪਾਂ ਲਹਿੰਗਾ ਤੁਸੀਂ ਜਿਹੜਾ ਆ ਇਹ ਵਾਲਾ ਲਹਿੰਗਾ ਆਪਣਾ ਲਾਈਕ ਮਾਈਆਂ ਤੇ ਹਨਾ ਹਲਦੀ ਤੇ ਵੀ ਵੇਅਰ ਕਰ ਸਕਦੇ ਆ ਤੇ ਜਾਗੋ ਦੇ ਟਾਈਮ ਤੇ ਵੀ। ਤੇ ਹੁਣ ਤੁਸੀਂ ਇਹਦਾ ਦੁਪੱਟਾ ਚੈੱਕ ਕਰੋ। ਆਹ ਦੇਖੋ ਇਹਦਾ ਦੁਪੱਟਾ, ਦੁਪੱਟਾ ਵੀ ਬਹੁਤ ਹੀ ਪਿਆਰਾ ਬਣਿਆ ਹੋਇਆ ਆ। ਆਹ ਤੁਸੀਂ ਚੈੱਕ ਕਰ ਸਕਦੇ ਆ, ਝਾਲਰ ਵਾਲੀ ਜਿਹੜੀ ਆਪਾਂ ਇਹਨੂੰ ਲੈਸ ਕੀਤੀ ਹੋਈ ਆ, ਬਹੁਤ ਹੀ ਪਿਆਰੀ ਜਿਹੜੀ ਆ ਉਹ ਲੇਸ ਕੀਤੀ ਆ ਆਪਾਂ ਇਹਨੂੰ, ਤੇ ਬਹੁਤ ਹੀ ਪਿਆਰਾ ਲਹਿੰਗਾ ਆ। ਜਿੰਨੇ ਵੀ ਰੈਡੀ ਕਰਵਾਉਣਾ ਹੈਗਾ ਆ, ਇਹ ਆਪਾਂ ਜਿਹੜਾ ਲਹਿੰਗਾ ਆ ਆਪਾਂ ਰੱਖਿਆ ਹੋਇਆ ਰੈਂਟ ਤੇ, ਠੀਕ ਹੈ ਜੀ। ਬਿਲਕੁਲ ਫਰੈਸ਼ ਪੀਸ ਹੈਗਾ ਆ ਆਪਣੇ ਕੋਲੇ, ਜਿੰਨੇ ਵੀ ਰੈਂਟ ਤੇ ਖੜਨਾ ਹੋਵੇ ਤੁਸੀਂ ਲੈ ਕੇ ਜਾ ਸਕਦੇ ਆ। ਜੇ ਕਿਸੇ ਨੇ ਥੀਮ ਆਰਡਰ, ਆਪਣਾ ਥੀਮ ਪਲਾਨ ਕਰਨਾ ਹੈਗਾ ਵਾ, ਤੁਸੀਂ ਸਾਨੂੰ ਕਹਿ ਕੇ ਆਪਣੇ ਜਿਹੜੇ ਲਹਿੰਗੇ ਕਸਟਮਾਈਜ਼ ਕਰਵਾ ਸਕਦੇ ਆ। ਜਿਹੜੇ ਵੀ ਕਲਰ ਤੇ ਕਰਵਾਉਣਾ ਹੋਵੇ ਤੁਸੀਂ ਕਰਵਾ ਸਕਦੇ ਆ ਸਾਡੇ ਕੋਲੋਂ। ਤੇ ਜੇ ਕਿਸੇ ਨੇ ਰੈਂਟ ਤੇ ਖੜਨਾ ਹੋਵੇ ਤੁਸੀਂ ਲੈ ਕੇ ਜਾ ਸਕਦੇ ਆ। ਇੱਕ ਆ ਵੀ ਤੁਸੀਂ ਲਹਿੰਗਾ ਦੇਖੋ, ਇਹ ਵੀ ਬਹੁਤ ਸੋਹਣਾ ਡਬਲ ਸ਼ੇਡ ਦੇ ਵਿੱਚ ਆਪਾਂ ਲਹਿੰਗਾ ਰੈਡੀ ਕੀਤਾ ਹੋਇਆ ਆ। ਡਬਲ ਕਲਰ ਆ ਇਹ, ਤੁਸੀਂ ਚੈੱਕ ਕਰ ਸਕਦੇ ਜੇ।
ਆ ਦੇਖੋ ਜੀ, ਮੋਰ ਪੰਖੀ ਆ ਤੇ ਮੈਜੈਂਟਾ ਦੀ ਟੋਨ ਦੇ ਨਾਲ ਆਪਾਂ ਲਹਿੰਗਾ ਰੈਡੀ ਕੀਤਾ ਆ। ਇਹ ਸਾਰੇ ਤੇ ਹੀ ਆਪਾਂ ਆਰੀ ਵਰਕ ਕੀਤਾ ਹੋਇਆ ਆ ਤੇ ਇਹਦਾ ਵੀ ਪੂਰਾ ਪੂਰਾ ਐਨ ਪੂਰਾ ਵੱਡੇ ਵਾਲਾ ਜਿਹੜਾ ਇਹਦਾ ਫਲੇਅਰ ਹੈਗਾ ਆ, ਠੀਕ ਹੈ ਜੀ। ਇਹਦੇ ਨੀਚੇ ਜਿਹੜੀ ਆਪਾਂ ਲੇਸ ਕੀਤੀ ਹੋਈ ਆ, ਝਾਲਰ ਵਾਲੀ ਜਿਹੜੀ ਲੇਸ ਕੀਤੀ ਹੋਈ ਆ ਲੂਜ਼ ਵਾਲੀ, ਤੇ ਬਹੁਤ ਹੀ ਪਿਆਰੀ ਲੱਗਦੀ ਆ। ਤੇ ਆ ਸਾਈਡ ਤੇ ਇਹਦੇ ਜਿਹੜਾ ਆਪਾਂ ਲਟਕਣ ਵੀ ਲਗਾਇਆ ਹੋਇਆ ਵਾ। ਤੇ ਇਹਦੀ ਤੁਹਾਨੂੰ ਮੈਂ ਸ਼ਰਟ ਵੀ ਸ਼ੋਅ ਕਰਦੀ ਆ। ਆ ਬਹੁਤ ਹੀ ਪਿਆਰਾ ਜਿਹਾ ਲਹਿੰਗਾ ਬਣਿਆ ਹੋਇਆ ਵਾ ਤੇ ਜਿੰਨੇ ਵੀ ਰੈਡੀ ਕਰਵਾਉਣਾ ਹੋਵੇ ਹਨਾ, ਤੁਸੀਂ ਆਪਣੇ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੈਗੇ ਆ। ਪੂਰੇ ਵੱਡੇ ਖੁੱਲੇ ਫਲੇਅਰ ਵਾਲੇ ਲਹਿੰਗੇ ਹੈਗੇ ਆ ਇਹ। ਆ ਇਹਦੀ ਹੁਣ ਤੁਸੀਂ ਸ਼ਰਟ ਚੈੱਕ ਕਰਿਓ, ਸ਼ਰਟ ਵੀ ਪੂਰੀ ਜਿਹੜੀ ਇਹਦੀ ਆ ਆਰੀ ਦੇ ਵਿੱਚ ਬਣੀ ਹੋਈ ਆ। ਆ ਦੇਖੋ ਜੀ, ਵੀ ਸ਼ੇਪ ਦੇ ਵਿੱਚ ਇਹਦਾ ਆਪਾਂ ਨੈਕ ਰੈਡੀ ਕੀਤਾ ਆ, ਪ੍ਰੋਪਰ ਇਹਦਾ ਜਿਹੜਾ ਘੇਰਾ ਬਣਿਆ ਹੋਇਆ ਆ। ਛੋਟੇ ਜਿਹੜੇ ਇਹਦੇ ਉਹ ਆਪਾਂ ਚਾਕ ਬਣਾਏ ਹੋਏ ਆ, ਤੁਸੀਂ ਚੈੱਕ ਕਰ ਸਕਦੇ ਹੋ। ਬਿਲਕੁਲ ਛੋਟੀਆਂ ਛੋਟੀਆਂ ਆਪਾਂ ਚਾਕਸ ਬਣਾਈਆਂ ਹੋਈਆਂ ਇਹਦੀਆਂ। ਤੇ ਇਹਦੀਆਂ ਤੁਸੀਂ ਆਰਮਸ ਵੀ ਚੈੱਕ ਕਰੋ, ਆਰਮਸ ਵੀ ਬਹੁਤ ਹੀ ਪਿਆਰੀਆਂ ਰੈਡੀ ਕੀਤੀ ਹੋਈਆਂ ਆਪਾਂ ਇਹਦੀਆਂ। ਤੇ ਇਹਦਾ ਵੀ ਸ਼ੇਪ ਦੇ ਵਿੱਚ ਨੈਕ ਆ ਤੇ ਬਹੁਤ ਹੀ ਪਿਆਰਾ ਜਿਹਾ ਲਹਿੰਗਾ ਇਹ ਆਪਾਂ ਰੈਡੀ ਕੀਤਾ ਹੋਇਆ। ਹੁਣ ਤੁਸੀਂ ਇਹਦਾ ਦੁਪੱਟਾ ਵੀ ਚੈੱਕ ਕਰੋ, ਦੁਪੱਟਾ ਵੀ ਬਹੁਤ ਪਿਆਰਾ ਦੁਪੱਟਾ ਆ। ਆਹ ਦੇਖੋ ਜੀ, ਆਹ ਇਹਦੇ ਨਾਲ ਆਪਾਂ ਇਹਦਾ ਦੁਪੱਟਾ ਰੈਡੀ ਕੀਤਾ ਹੋਇਆ। ਸੇਮ ਜਿਹੜੀ ਆਪਾਂ ਝਾਲਰ ਇਹਦੇ ਨੀਚੇ ਘੇਰੇ ਤੇ ਲਾਈ ਹੋਈ ਆ, ਸੇਮ ਉਹ ਦੁਪੱਟੇ ਤੇ ਕੀਤੀ ਹੋਈ ਆ। ਇਹਨੂੰ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਆ ਤੇ ਰੈਂਟ ਤੇ ਤੁਸੀਂ ਸਾਡੇ ਕੋਲੋਂ ਲੈ ਕੇ ਜਾ ਸਕਦੇ ਆ। ਰੈਂਟ ਤੇ ਅਸੀਂ ਜੇ ਤੁਸੀਂ ਆਪ ਕਸਟਮਾਈਜ਼ ਕਰਵਾਉਂਦੇ ਨਾ ਕਿਸੇ ਵੀ ਸ਼ੇਡ ਦੇ ਵਿੱਚ, ਉਹ ਅਸੀਂ ਤੁਹਾਨੂੰ ਰੈਂਟ ਤੇ ਨਹੀਂ ਦਵਾਂਗੇ। ਜਿਹੜੀਆਂ ਚੀਜ਼ਾਂ ਆਲਰੇਡੀ ਸਾਡੇ ਕੋਲ ਬਣ ਚੁੱਕੀਆਂ ਨੇ, ਤੁਸੀਂ ਇਹ ਸਾਡੇ ਕੋਲੋਂ ਰੈਂਟ ਤੇ ਲੈ ਕੇ ਜਾ ਸਕਦੇ ਆ। ਤੇ ਬਹੁਤ ਹੀ ਅਸੀਂ ਪਿਆਰੀਆਂ ਪਿਆਰੀਆਂ ਜਿਹੜੀਆਂ ਸ਼ੇਡਸ ਆ ਉਹ ਰੈਡੀ ਕੀਤੀਆਂ ਹੋਈਆਂ ਆ ਤੇ ਇਹ ਬਹੁਤ ਹੀ ਪਿਆਰਾ ਜਿਹਾ ਕਨਸੈਪਟ ਬਿਲਕੁਲ ਅਲੱਗ ਜਿਹਾ ਅਸੀਂ ਕੀਤਾ ਹੋਇਆ ਆ। ਇੱਕ ਆ ਵੀ ਦੇਖਿਓ, ਬਲੂ ਸ਼ੇਡ ਦੇ ਵਿੱਚ ਲਹਿੰਗਾ ਬਣਾਇਆ ਹੋਇਆ, ਬਹੁਤ ਸੋਹਣਾ ਲਹਿੰਗਾ ਆ। ਆ ਤੁਸੀਂ ਚੈੱਕ ਕਰ ਸਕਦੇ ਆ, ਕਲੀਆਂ ਵਾਲਾ ਲਹਿੰਗਾ ਬਣਾਇਆ ਆਪਾਂ। ਇਹਦੇ ਵਿੱਚ ਜਿਹੜਾ ਕਿ ਆਪਾਂ ਟਿੱਕੀ ਦਾ ਯੂਜ਼ ਕੀਤਾ ਹੋਇਆ ਤੇ ਨੀਚੇ ਉਦਾਂ ਹੀ ਕਨਸੈਪਟ ਦੇ ਵਿੱਚ ਜਿਹੜੀ ਆਪਾਂ ਲੇਸ ਕੀਤੀ ਹੋਈ ਆ ਗੋਟਾ ਪੱਤੀ ਦੇ ਵਿੱਚ। ਹੁਣ ਜਿਹੜੀ ਇਹਦੀ ਮੈਂ ਤੁਹਾਨੂੰ ਸ਼ਰਟ ਵੀ ਦਿਖਾਉਣੀ ਆ, ਸ਼ਰਟ ਵੀ ਬਹੁਤ ਸੋਹਣੀ ਟਿੱਕੀਆਂ ਲਗਾ ਕੇ ਆਪਾਂ ਬਣਾਈ ਹੋਈ ਆ ਤੇ ਸੇਮ ਉਦਾਂ ਦਾ ਹੀ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ ਆ। ਤੇ ਬਾਕੀ ਇਹ ਆ ਕਿ ਇਹਦੀ ਫਿਟਿੰਗ ਦੀ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ, ਕੋਈ ਇਸ਼ੂ ਨਹੀਂ ਆਊਗਾ, ਕਿਉਂਕਿ ਆਪਾਂ ਸਾਰੇ ਲਹਿੰਗਿਆਂ ਦੇ ਪਿੱਛੇ ਇਦਾਂ ਨਾ ਲੁੱਪੀਆਂ ਲਗਾਈਆਂ ਹੋਈਆਂ ਵਾ ਕਿ ਤੁਸੀਂ ਫਿਟਿੰਗ ਆਪਣੀ ਖੁਦ ਆਰਾਮ ਨਾਲ ਪਿੱਛੋਂ ਕਰ ਸਕਦੇ, ਟਾਈਟ ਕਰ ਸਕਦੇ ਆ ਇਹਨੂੰ। ਤੇ ਇਹ ਵੀ ਬਹੁਤ ਸੋਹਣਾ ਲਹਿੰਗਾ ਬਣਿਆ ਹੋਇਆ, ਤੁਸੀਂ ਚੈੱਕ ਕਰੋ ਜੀ। ਇਹ ਵੀ ਸਾਰਾ ਆ ਤੁਸੀਂ ਚੈੱਕ ਕਰ ਸਕਦੇ ਆ। ਇਹਦੇ ਘੇਰੇ ਵੀ ਆਪਾਂ ਉਦਾਂ ਹੀ ਸੇਮ ਜਿੱਦਾਂ ਦਾ ਆਪਾਂ ਸਕਰਟ ਦਾ ਘੇਰ ਬਣਾਇਆ ਹੋਇਆ ਉਦਾਂ ਬਣਾਇਆ ਹੈ, ਟਿੱਕੀਆਂ ਲਗਾ ਕੇ। ਇਹਦੀ ਨੈਕ ਵੀ ਬਹੁਤ ਪਿਆਰੀ ਬਣੀ ਹੋਈ ਆ। ਆਹ ਇਹਦੀਆਂ ਆਰਮਸ ਆ ਤੇ ਇਹਦਾ ਤੁਸੀਂ ਦੁਪੱਟਾ ਵੀ ਚੈੱਕ ਕਰੋ, ਦੁਪੱਟਾ ਵੀ ਬਹੁਤ ਸੋਹਣਾ ਇਹਦਾ ਦੁਪੱਟਾ ਆਪਾਂ ਬਣਾਇਆ ਹੋਇਆ ਆ। ਝਾਲਰ ਵਾਲੀ ਇਹਦੇ ਤੇ ਵੀ ਬਿਲਕੁਲ ਝਾਲਰ ਵਾਲੀ, ਜਿੰਨੀਆਂ ਆਪਾਂ ਝਾਲਰ ਵਾਲੀਆਂ ਲੇਸਿਸ ਕੀਤੀਆਂ ਸਾਰੀਆਂ ਡਿਫਰੈਂਟ ਡਿਫਰੈਂਟ ਕੀਤੀਆਂ ਹੈਗੀਆਂ, ਸੇਮ ਨਹੀਂ ਹੈਗੀਆਂ। ਇਹਦੇ ਸਾਰੇ ਤੇ ਹੀ ਆਪਾਂ ਟਿੱਕੀਆਂ ਲਗਾਈਆਂ ਹੋਈਆਂ ਤੇ ਝਾਲਰ ਵਾਲੀ ਲੇਸ ਲਗਾਈ ਹੋਈ ਆ ਸਿਲਵਰ ਸ਼ੇਡ ਦੀ। ਇਹ ਵੀ ਬਹੁਤ ਹੀ ਪਿਆਰਾ ਜਿਹਾ ਆਪਾਂ ਲਹਿੰਗਾ ਰੈਡੀ ਕੀਤਾ ਹੋਇਆ ਆ। ਇਹ ਵੀ ਤੁਸੀਂ ਸਾਡੇ ਕੋਲੋਂ ਰੈਂਟ ਤੇ ਲੈ ਕੇ ਜਾ ਸਕਦੇ ਜੇ।
ਆ ਦੇਖੋ ਜੀ, ਬਹੁਤ ਹੀ ਪਿਆਰਾ ਇਹ ਵੀ ਕਲੀਆਂ ਵਾਲਾ ਆਪਾਂ ਜਿਹੜਾ ਬਰੋਕੇਟ ਦੇ ਵਿੱਚ ਜਿਹੜਾ ਲਹਿੰਗਾ ਰੈਡੀ ਕੀਤਾ ਹੈਗਾ, ਸਕਰਟ ਬਣੀ ਹੋਈ ਆ, ਠੀਕ ਹੈ ਜੀ। ਤੇ ਇਹਦੇ ਤੇ ਵੀ ਬਹੁਤ ਹੀ ਪਿਆਰੀ ਜਿਹੜੀ ਆਪਾਂ ਲੇਸ ਕੀਤੀ ਹੋਈ ਆ, ਡਬਲ ਡਬਲ ਲੇਸਿਸ ਆ ਇਹਦੇ ਤੇ ਵੀ, ਠੀਕ ਹੈ। ਆ ਦੇਖੋ, ਬਹੁਤ ਹੀ ਪਿਆਰੇ ਗੋਲਡਨ ਸ਼ੇਡ ਦੇ ਇਹਦੇ ਤੇ ਆਪਾਂ ਜਿਹੜੇ ਲਟਕਣ ਕੀਤੇ ਹੋਏ ਆ। ਹੁਣ ਮੈਂ ਤੁਹਾਨੂੰ ਇਹਦੀ ਜਿਹੜੀ ਆ ਸ਼ਰਟ ਆ ਉਹ ਵੀ ਸ਼ੋਅ ਕਰਦੀ ਆ। ਇਹ ਆਪਾਂ ਬਰੋਕੇਟ 'ਚ ਬਣਾਇਆ ਲਹਿੰਗਾ ਤੇ ਜਿਹੜੀ ਇਹਦੀ ਸ਼ਰਟ ਹੈਗੀ ਆ ਉਹ ਆਪਾਂ ਸੈਮੀ ਦੇ ਵਿੱਚ ਬਣਾਈ ਹੋਈ ਆ। ਆ ਦੇਖੋ, ਸਕਿਨ ਸ਼ੇਡ ਦੀ ਇਹਦੀ ਸ਼ਰਟ ਆ, ਇਹਦਾ ਵੀ ਨੈਕ ਬਣਿਆ ਹੋਇਆ ਹੈ, ਸੇਮ ਇਹਨੂੰ ਵੀ ਲੇਸਿਸ ਦੇ ਨਾਲ ਆਪਾਂ ਰੈਡੀ ਕੀਤਾ ਹੋਇਆ, ਘੇਰਾ ਬਣਿਆ ਹੋਇਆ ਆ, ਇਹਦੀਆਂ ਚਾਕਾਂ ਤੇ ਵੀ ਲੇਸ ਕੀਤੀ ਆਪਾਂ ਜੀ, ਤੇ ਸੇਮ ਇਦਾਂ ਹੀ ਇਹਦੀਆਂ ਆਰਮਸ ਤੇ ਵੀ ਲੇਸ ਕੀਤੀ ਹੋਈ ਆ। ਲੇਸਿਸ ਜਿਹੜੀ ਕੀਤੀ ਹੋਈ ਆ ਸਾਰੀ ਸ਼ਰਟ ਤੇ, ਨੀਚੇ ਆਪਾਂ ਇਹਦੇ ਬਰੋਕੇਟ ਦਾ ਪੈਚ ਦੇ ਕੇ ਫਿਰ ਉਹਦੇ ਤੇ ਲੇਸ ਕੀਤੀ ਆ। ਤੇ ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਰੈਡੀ ਕੀਤਾ ਹੈਗਾ, ਦੁਪੱਟਾ ਇਹਦੇ ਨਾਲ ਆਪਾਂ ਪਿਓਰ ਸ਼ਿਮਰ 'ਚ ਦੁਪੱਟਾ ਰੈਡੀ ਕੀਤਾ ਹੋਇਆ ਤੇ ਦੁਪੱਟਾ ਵੀ ਬਹੁਤ ਜ਼ਿਆਦਾ ਫਾਈਨ ਆ। ਇੱਧਰ ਦੇਖੋ ਜੀ, ਸ਼ਿਮਰ ਦੇ ਵਿੱਚ ਇਹਦਾ ਦੁਪੱਟਾ ਰੈਡੀ ਹੋਇਆ। ਸੇਮ ਉਹੀ ਜਿਹੜੀ ਲੇਸ ਆਪਾਂ ਸਾਰੇ ਤੇ ਹੀ ਲਹਿੰਗੇ ਤੇ ਕੀਤੀ ਹੋਈ ਆ, ਸੇਮ ਉਹੀ ਇਹਦੇ ਤੇ ਕੀਤੀ ਹੋਈ ਆ। ਤੇ ਇਹ ਵੀ ਇੱਕ ਡਿਫਰੈਂਟ ਜਿਹਾ ਕਨਸੈਪਟ ਆਪਾਂ ਰੈਡੀ ਕੀਤਾ ਆ, ਬਹੁਤ ਸੋਹਣਾ ਇਹ ਵੀ ਹੈਗਾ ਆ। ਇਹ ਵੀ ਤੁਸੀਂ ਸਾਡੇ ਕੋਲੋਂ ਰੈਂਟ ਤੇ ਲੈ ਕੇ ਜਾ ਸਕਦੇ ਆ ਜੀ। ਇੱਕ ਆ ਵੀ ਦੇਖਿਓ ਲਹਿੰਗਾ ਵੀ ਬਹੁਤ ਸੋਹਣਾ ਆਪਾਂ ਡਿਫਰੈਂਟ ਜਿਹੀ ਸ਼ੇਡ ਤੇ ਲਹਿੰਗਾ ਰੈਡੀ ਕੀਤਾ ਹੋਇਆ ਆ। ਇਹ ਵੀ ਸਾਰਾ ਮਸ਼ੀਨ ਦੇ ਵਿੱਚ ਲਹਿੰਗਾ ਰੈਡੀ ਹੋਇਆ ਆ। ਇਹਦਾ ਤੁਸੀਂ ਦੇਖੋ, ਇਹਦੇ ਤੇ ਬਹੁਤ ਸੋਹਣਾ ਜਿਹੜਾ ਘੁੱਗੀਆਂ ਜਿਹਾ ਵਾਲਾ ਆਪਾਂ ਕਨਸੈਪਟ ਦੇ ਕੇ ਇਹ ਲਹਿੰਗਾ ਰੈਡੀ ਕੀਤਾ ਹੋਇਆ। ਇਹਦੇ ਚਾਰੋਂ ਸਾਈਡ ਤੇ, ਫਰੰਟ ਤੇ, ਪਿੱਛੇ ਬੈਕ ਤੇ, ਸਾਰੇ ਤੇ ਸੇਮ ਇਦਾਂ ਹੀ ਵਰਕ ਹੋਇਆ ਆ, ਠੀਕ ਹੈ ਜੀ। ਤੇ ਮੈਂ ਹੁਣ ਤੁਹਾਨੂੰ ਇਹਦਾ ਵੀ ਘੇਰ ਬਹੁਤ ਜ਼ਿਆਦਾ ਹੈਗਾ ਆ, ਤੁਸੀਂ ਚੈੱਕ ਕਰ ਸਕਦੇ ਆ। ਬਹੁਤ ਸੋਹਣਾ ਇਹ ਵੀ ਲਹਿੰਗਾ ਬਣਿਆ ਹੋਇਆ ਆਪਣੇ ਕੋਲੇ। ਇੱਕ ਹੁਣ ਮੈਂ ਤੁਹਾਨੂੰ ਇਹਦੀ ਸ਼ਰਟ ਵੀ ਦਿਖਾਉਣੀ ਆ। ਸ਼ਰਟ ਵੀ ਇਹਦੀ ਆਪਾਂ ਬਹੁਤ ਪਿਆਰੀ ਬਣਾਈ ਹੋਈ ਆ। ਆ ਤੁਸੀਂ ਚੈੱਕ ਕਰੋ ਜੀ, ਆ ਦੇਖੋ ਜੀ, ਇਹਦੇ ਵੀ ਘੇਰੇ ਦੇ ਉੱਤੇ ਸੇਮ ਉਹੀ ਵਰਕ ਹੋਇਆ ਆ। ਸੇਮ ਹੀ ਇਹਦਾ ਆਪਾਂ ਜਿਹੜਾ ਆ, ਤੁਸੀਂ ਚੈੱਕ ਕਰ ਸਕਦੇ ਆ, ਬਾਹਾਂ ਦੇ ਉੱਤੇ ਸੇਮ ਉਹੀ ਕਨਸੈਪਟ ਕੀਤਾ ਹੋਇਆ ਆ। ਤੇ ਇਹਦਾ ਦੁਪੱਟਾ ਚੈੱਕ ਕਰੋ, ਦੁਪੱਟਾ ਇਹਦੇ ਨਾਲ ਹੈਗਾ ਜੀ, ਫੁੱਲ ਚਨੌਨ ਦਾ ਦੁਪੱਟਾ ਇਹਦੇ ਨਾਲ ਰੱਖਿਆ ਹੋਇਆ ਆਪਾਂ ਥੀਮ 'ਚ। ਆ ਦੇਖੋ, ਤੇ ਸੇਮ ਉਹੀ ਕਲਰ ਦੀ ਜਿਹੜੀ ਆਪਾਂ ਲੇਸ ਕੀਤੀ ਹੋਈ ਆ ਉਹਦੇ ਨਾਲ ਕੰਟਰਾਸਟ ਕਰਕੇ। ਤੇ ਇਹ ਵੀ ਬਹੁਤ ਪਿਆਰਾ ਲਹਿੰਗਾ ਆਪਣੇ ਕੋਲ, ਇਹ ਵੀ ਜਿੰਨੇ ਵੀ ਰੈਂਟ ਤੇ ਲੈਣਾ ਹੋਵੇ ਲੈ ਕੇ ਜਾ ਸਕਦਾ ਆ, ਤੇ ਜਿੰਨੇ ਆਪਣਾ ਬਣਵਾਉਣਾ ਹੋਵੇ ਉਹ ਬਣਵਾ ਸਕਦਾ ਆ। ਇਹ ਜਿਹੜਾ ਲਹਿੰਗਾ ਆ ਆਪਾਂ ਖਾਦੀ ਸਿਲਕ ਤੇ ਰੈਡੀ ਕੀਤਾ ਹੋਇਆ ਆ, ਇਹਨੂੰ ਵੀ ਆਪਾਂ ਲੇਸਿਸ ਦੇ ਨਾਲ ਹੀ ਰੈਡੀ ਕੀਤਾ ਹੋਇਆ ਆ। ਆ ਤੁਸੀਂ ਦੇਖ ਸਕਦੇ ਸਾਰੇ ਹੀ ਦੇ ਆਪਾਂ ਜਿਹੜੀਆਂ ਲੇਸਿਸ ਕੀਤੀਆਂ ਹੋਈਆਂ ਆ। ਇਹਦਾ ਜਿਹੜਾ ਘੇਰਾ ਆ ਉਹਦੇ ਤੇ ਵੀ ਪੂਰੀ ਬਰੋਡ ਵਾਲੀ ਆਪਾਂ ਲੇਸ ਕੀਤੀ ਹੋਈ ਆ। ਤੇ ਇਹਦੇ ਤੁਸੀਂ ਲਟਕਣ ਵੀ ਦੇਖ ਸਕਦੇ, ਇੱਧਰ ਦੇਖੋ, ਇਹਦੇ ਨਾਲ ਬਹੁਤ ਸੋਹਣੇ ਆਪਾਂ ਜਿਹੜੇ ਆ ਲਟਕਣ ਇਹਦੇ ਨਾਲ ਮੈਚ ਕਰਕੇ ਲਗਾਏ ਹੋਏ ਆ, ਬੜੇ ਪਿਆਰੇ। ਹੁਣ ਮੈਂ ਤੁਹਾਨੂੰ ਇਹਦੀ ਸ਼ਰਟ ਦਿਖਾਉਣੀ ਆ। ਸ਼ਰਟ ਜਿਹੜੀ ਇਹਦੀ ਆ ਉਹ ਹੈਂਡ ਵਰਕ ਦੇ ਨਾਲ ਰੈਡੀ ਹੋਈ ਆ। ਸ਼ਰਟ ਦਾ ਇਹਦਾ ਫੈਬਰਿਕ ਹੈਗਾ ਜੋਰਜੱਟ ਦੇ ਵਿੱਚ, ਪੂਰੀ ਹੈਂਡ ਦੇ ਨਾਲ ਇਹ ਰੈਡੀ ਕੀਤੀ ਆ ਜੀ।
ਪੂਰੀ ਸ਼ਰਟ ਤੇ ਹੀ ਵਰਕ ਹੋਇਆ ਆ। ਆਰਮਸ ਵੀ ਇਹਦੀਆਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਆ। ਹਾਂ, ਤੁਸੀਂ ਚੈੱਕ ਕਰ ਸਕਦੇ ਆ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਕੀਤਾ ਆ। ਆਹ ਹੁਣ ਤੁਸੀਂ ਇਹਦਾ ਦੁਪੱਟਾ ਚੈੱਕ ਕਰੋ। ਇਹਦਾ ਦੁਪੱਟਾ ਵੀ ਬਹੁਤ ਪਿਆਰਾ ਬਣਿਆ ਹੋਇਆ। ਸੇਮ ਉਦਾਂ ਹੀ ਡਬਲ ਟ੍ਰਿਪਲ ਲੇਸਿਸ ਕਰਕੇ ਇਹਦਾ ਦੁਪੱਟਾ ਰੈਡੀ ਕੀਤਾ ਹੋਇਆ ਆਪਾਂ। ਤੇ ਇਹ ਵੀ ਤੁਸੀਂ ਆਪਣੇ ਕੋਲੋਂ ਰੈਂਟ ਤੇ ਲੈ ਕੇ ਜਾ ਸਕਦੇ ਜੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਆਪਣੇ ਜਿਹੜੇ ਲਹਿੰਗੇ ਆ, ਉਹ ਸਾਰੇ ਰੈਡੀ ਕੀਤੇ ਹੋਏ ਤੁਹਾਨੂੰ ਦਿਖਾਏ ਨੇ, ਠੀਕ ਹੈ ਜੀ। ਜਿੰਨੇ ਵੀ ਸਾਡੇ ਕੋਲੋਂ ਰੈਂਟ ਤੇ ਲੈਣੇ ਹੋਣ, ਤੁਸੀਂ ਰੈਂਟ ਤੇ ਲੈ ਕੇ ਜਾ ਸਕਦੇ ਜੇ। ਬਾਕੀ ਸਾਡਾ ਲਾਈਕ ਤੁਹਾਨੂੰ ਨਾ ਐਡਰੈਸ ਦਾ ਥੋੜੀ ਪ੍ਰੋਬਲਮ ਆਉਂਦੀ ਆ ਸਾਰਿਆਂ ਨੂੰ। ਸਾਡੀ ਜੇ ਡਿਸਟ੍ਰਿਕਟ ਹੈਗੀ ਆ ਤਰਨਤਾਰਨ ਤੇ ਉਧਰਲੀ ਸਾਈਡ ਵਾਲਾ ਚੋਹਲਾ ਸਾਹਿਬ ਆ, ਕਈਆਂ ਨੂੰ ਲੱਗਦਾ ਚੋਲਾ ਸਾਹਿਬ। ਚੋਹਲਾ ਸਾਹਿਬ ਸਾਡੇ ਪਿੰਡ ਦਾ ਨਾਮ ਆ, CHOHLA। ਤੇ ਜਿੰਨੇ ਵੀ ਲੈ ਕੇ ਜਾਣਾ ਹੋਵੇ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਤੁਸੀਂ ਸਾਡੀ ਬੁਟੀਕ ਤੇ ਵੀ ਆਣ ਕੇ ਵਿਜ਼ਿਟ ਕਰ ਸਕਦੇ ਹੋ ਤੇ ਜਿੱਦਾਂ ਦੇ ਵੀ ਲਹਿੰਗੇ ਵਗੈਰਾ ਤੁਸੀਂ ਆਰਡਰ ਕਰਵਾਉਣੇ ਹੋਣ, ਕਸਟਮਾਈਜ਼ ਕਰਵਾਉਣੇ ਹੋਣ, ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਆ। ਤੇ ਅੱਜ ਦੀ ਵੀਡੀਓ ਸਿਰਫ ਇੰਨੀ ਸੀ। Thank you so much. ਤੁਸੀਂ ਸਾਰੇ ਜਣੇ ਬਹੁਤ ਪਿਆਰ ਦੇ ਰਹੇ ਹੋ ਵੀਡੀਓ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਾਓ ਵੀਡੀਓ ਨੂੰ ਤੇ ਲਾਈਕ ਵੀ ਕਰੋ। Thank you so much ਜੀ।